ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਅੱਜ ਦੀ ਵੀਡੀਓ ਦੇ ਵਿੱਚ। ਜੇ ਤੁਸੀਂ ਵੀ ਦੰਦਾਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਆਓ ਚੱਲਦੇ ਹਾਂ ਅੱਜ ਦੀ ਵੀਡੀਓ ਵੱਲ, ਜੋ ਤੁਹਾਨੂੰ ਰਾਮਬਾਣ ਇਲਾਜ ਦੱਸਾਂਗੇ, ਜੋ ਤੁਹਾਨੂੰ ਘਰ ਬੈਠਿਆਂ ਹੀ ਮਿਲ ਜਾਣਗੇ, ਕਿਉਂਕਿ ਦੰਦਾਂ ਦਾ ਦਰਦ ਬਹੁਤ ਪਰੇਸ਼ਾਨ ਕਰਦਾ ਹੈ ਹਰ ਇੱਕ ਨੂੰ। ਸਾਡਾ ਪਹਿਲਾ ਨੁਕਤਾ ਹੈ ਲੌਂਗਾਂ ਦਾ ਤੇਲ। ਤੁਸੀਂ ਇੱਕ ਰੂੰ ਦਾ ਟੁਕੜਾ ਲਓ ਅਤੇ ਉਸ ਉੱਪਰ ਲੌਂਗਾਂ ਦਾ ਤੇਲ ਲਾ ਕੇ ਦੰਦ ਦਰਦ ਵਾਲੇ ਦੰਦ ਉੱਪਰ ਰੱਖੋ। ਤੁਸੀਂ ਤਾਂ ਵੇਖੋਗੇ ਕਿ ਤੁਰੰਤ ਹੀ ਤੁਹਾਨੂੰ ਆਰਾਮ ਮਿਲ ਜਾਵੇਗਾ। ਸਾਡਾ ਦੂਜਾ ਨੁਕਤਾ ਹੈ ਨਮਕ ਵਾਲਾ ਪਾਣੀ। ਤੁਸੀਂ ਨਮਕ ਵਾਲੇ ਪਾਣੀ ਨਾਲ ਗਰਾਰੇ ਕਰੋ ਤਾਂ ਇਸ ਦੇ ਨਾਲ ਬੈਕਟੀਰੀਆ ਵੀ ਮਰ ਜਾਂਦੇ ਹਨ ਅਤੇ ਨਾਲ ਹੀ ਮੂੰਹ ਵਿੱਚ ਆਉਣ ਵਾਲੀ ਬਦਬੂ ਵੀ ਖਤਮ ਹੋ ਜਾਂਦੀ ਹੈ ਅਤੇ ਦੰਦ ਦਰਦ ਤੋਂ ਵੀ ਤੁਰੰਤ ਰਾਹਤ ਮਿਲਦੀ ਹੈ। ਸਾਡਾ ਦੂਜਾ ਤੀਜਾ ਨੁਕਤਾ ਹੈ ਲਸਣ। ਲਸਣ ਤੁਸੀਂ ਲਓ, ਲਸਣ ਦੀ ਇੱਕ ਕਲੀ, ਇਸ ਨੂੰ ਇੱਕ ਟੁਕੜਾ ਕੱਟ ਕੇ ਦੰਦ ਦਰਦ ਵਾਲੇ ਦੰਦ ਦੇ ਨਾਲ ਚਬਾਓ। ਤੁਸੀਂ ਵੇਖੋਗੇ ਕਿ ਇਸ ਦੇ ਨਾਲ ਤੁਹਾਨੂੰ ਉਸੇ ਵੇਲੇ ਹੀ ਆਰਾਮ ਮਿਲਣਾ ਸ਼ੁਰੂ ਹੋ ਜਾਵੇਗਾ। ਸਾਡਾ ਚੌਥਾ ਨੁਕਤਾ ਹੈ ਬਰਫ਼ ਦੀ ਸਿਕਾਈ। ਤੁਸੀਂ ਬਰਫ਼ ਦਾ ਇੱਕ ਟੁਕੜਾ ਲਓ, ਉਸ ਨੂੰ ਕੱਪੜੇ ਵਿੱਚ ਵਲੇਟ ਕੇ ਆਪਣੀ ਗੱਲ੍ਹ ਦੇ ਬਾਹਰ ਸੇਕ ਸੇਕ ਦਿਓ। ਤੁਸੀਂ ਵੇਖੋਗੇ ਕਿ ਇਸ ਨਾਲ ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ ਅਤੇ ਬਰਫ਼ ਦਰਦ ਨੂੰ ਵੀ ਕਾਬੂ ਕਰ ਲਵੇਗੀ। ਸਾਡਾ ਪੰਜਵਾਂ ਨੁਕਤਾ ਹੈ ਪਿਆਜ਼ ਦਾ ਰਸ ਜਾਂ ਅਦਰਕ ਦਾ ਰਸ। ਤੁਸੀਂ ਪਿਆਜ਼ ਦਾ ਰਸ ਦੰਦ 'ਤੇ ਲਗਾਓ ਜਾਂ ਪਿਆਜ਼ ਨੂੰ ਚਬਾਓ, ਜਾਂ ਤੁਸੀਂ ਅਦਰਕ ਦੇ ਟੋਟੇ ਨੂੰ ਵੀ ਚਬਾ ਸਕਦੇ ਹੋ ਜਿਹੜੇ ਦੰਦ 'ਤੇ ਦਰਦ ਹੋ ਰਿਹਾ ਹੈ। ਤੁਸੀਂ ਵੇਖੋਗੇ ਕਿ ਦਰਦ ਦਰਦ ਤੁਰੰਤ ਖਤਮ ਹੋ ਜਾਵੇਗਾ। ਜੇ ਤੁਹਾਨੂੰ ਕਾਫੀ ਦਿਨਾਂ ਤੋਂ ਦਰਦ ਦੰਦ ਦਰਦ ਹੋ ਰਹੇ ਨੇ ਤਾਂ ਤੁਸੀਂ ਡਾਕਟਰ ਦੀ ਸਲਾਹ ਲਓ ਅਤੇ ਜਾਂਚ ਕਰਾਓ। ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬਰ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ।